ਫੂਟ ਕੈਪਟਨਿੰਗ ਕਰ ਲਈ ਗੁੰਡੇ ਆ ਇਹ ਫਲਾਨਾ ਇਹ ਪਾਤਾ ਤੇ ਫਿਰਦਾਰੀ ਜੂੜੇ ਪਿੰਡ ਚ ਵੜਦਾ ਘੇਰ ਲੋ ਉੱਤ ਸਿੱਟੋ ਡਾਂਗਾ ਲੈ ਕੇ ਪੈ ਜੋ ਅਰੇ ਜਾਣੇ ਡਟ ਕੇ ਬੈਠ ਕੇ ਸਾਰੇ ਮੇਰੇ ਭਰਾ ਲੜਾਈ ਲੜੋ ਕਾਂ ਜੋ ਲੜਦਿਆਂ ਨੂੰ ਹੀ ਮੁਕਾਮ ਮਿਲਦੇ ਕਿਸੇ ਤੋਂ ਡਰਨ ਦੀ ਲੋੜ ਨਹੀਂ ਔਰ ਇਸ ਗੁੰਡੇ ਨੂੰ ਜੇ ਹੋਰ ਕਿਸੇ ਪਿੰਡ ਚ ਆ ਜੇ ਤਾਂ ਘੇਰ ਕੇ ਜਿਵੇਂ ਗਿਲਜੇ ਵਾਲਿਆਂ ਨੇ ਘੇਰਿਆ ਸੀ ਉਹਨੂੰ ਛੱਡਣਾ ਨਹੀਂਗਾ ਜਾਨ ਨਹੀਂ ਦੇਣਾ ਫਿਰ ਉੱਥੋਂ ਕਿ ਮੇਰਾ ਛੋਟਾ ਭਾਈ ਅਫਸੈਟ ਹੋਇਆ ਗਿਆ ਕਾਂਗਰਸ ਹਾਈ ਕਮਾਂਡ ਨੇ ਬਹੁਤ ਟ੍ਰੇਲ ਬਣਾਈ ਆ ਇਹ ਥੋੜਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਚੱਲ ਰਿਹਾ ਤੁਸੀਂ ਹਾਈ ਤੀ ਚੜਾਈ ਦੇਖੀ ਹੈ ਡਾਊਨਫਾਲ ਦੇਖਿਆ ਨਹੀਂ ਕੋਈ ਗੱਲ ਨਹੀਂ ਹੋੜੀ ਹੋੜੀ ਦਿਲ ਤਰਜੋਗੇ ਤੁਸੀਂ ਵੀ ਜਿਹਨੂੰ ਮਰਜੀ ਸੱਦ ਕੇ ਕਿਸੇ ਪਿੰਡ ਚੋਂ ਪੁੱਛ ਲੋ ਕਿਸੇ ਦੇ ਬੂਤ ਦੇ ਅੰਦਰ ਵੜੇ ਹੋਣ ਕਿਸੇ ਨੂੰ ਓਏ ਕਈ ਹੋਵੇ ਕਿਸੇ ਨਾਲ ਕੋਈ ਮਿਸਬੀਹੇਵ ਕੀਤਾ ਹੋਵੇ ਮੈਂ ਬੇਨਤੀ ਕਰਨੀ ਚਾਹਣਾ ਦੂਜੇ ਪਿੰਡਾਂ ਵਾਲਿਆਂ ਜਿੱਥੇ ਜਿੱਥੇ ਐਸੀ ਜ਼ਾستی ਕਰਨ ਦੀ ਕੋਸ਼ਿਸ਼ ਕਰਦਾ ਏ ਇਸ ਵਾਰੀ ਇਹਨਾਂ ਦਾ ਮੂੰਹ ਮੋੜ ਦਈਏ ਡਾਂਗਾ ਫੜ ਕੇ ਰੱਖੋ ਫਿਰ ਨਿਕਲ ਨਾ ਜਾਵੇ ਤੇ ਮੈਂ ਉੱਥੇ ਮੌਕੇ ਤੇ ਪਹੁੰਚੂਗਾ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ ਬੀਸੀ ਸਾਹਿਬ ਮੈਨੂੰ ਕਹਿੰਦੇ ਜੀ ਵੀ ਆਪਾਂ ਦੁਆਰੇ ਇਲੈਕਸ਼ਨ ਜੇ ਹੋਵੇ ਤਾਂ ਇਹ ਕਰਾ ਲਈਏ ਮੈਂ ਕਹਾਂ ਜੀ ਪਲਾਂ ਦੀ ਸਾਰੇ ਹਲਕੇ ਦੇ ਕਰਾ ਲਓ ਮੈਨੂੰ ਕੀ ਤਰਾਜ ਕੋਈ ਪ੍ਰੋਬਲਮ ਨਹੀਂ ਆਪਣਾ ਛੋਟੇ ਭਾਈ ਸਾਰਿਆਂ ਨੂੰ ਕਹੀ ਜਾਂਦਾ ਚੜ ਜਾ ਬੱਚਾ ਸੂਲੀ ਭਰੀ ਕਰੂ ਭਗਵਾਨ ਤੇ ਆਪ ਤੁਸੀਂ ਬੈਠੇ ਦਿੱਲੀ ਨੇ ਰੀਪੋਲ ਵਲੇ ਤਾਂ ਹਉਵਤੇ ਕੱਲ ਕਿੱਥੇ ਗਏ ਹੋਏ ਸੀ ਜੀ ਕੱਲ ਪੋਲਿੰਗ ਹੀ ਸੀ ਕੱਲ ਕਿੱਥੇ ਗਏ ਹੋਏ ਸੀ ਲੜਦਿਆਂ ਨੂੰ ਹੀ ਮੁਕਾਮ ਮਿਲਦੇ ਕਿਸੇ ਤੋਂ ਡਰਨ ਦੀ ਲੋੜ ਨਹੀਂ ਔਰ ਏਸ ਗੁੰਡੇ ਨੂੰ ਜੇ ਹੋਰ ਕਿਸੇ ਪਿੰਡ ਚ ਆਜੇ ਤਾਂ ਘੇਰ ਕੇ ਜਿਵੇਂ ਗਿਲਜੇ ਵਾਲਿਆਂ ਨੇ ਘੇਰਿਆ ਸੀ ਉਹ ਛੱਡਣਾ ਨਹੀਂਗਾ ਸਾਡੇ ਬੰਦਿਆਂ ਦੇ ਗੜ ਦੇ ਵਿੱਚ ਕੱਲੇ ਕੌਲਰ ਰਹਿਗੇ ਸੀ ਜਦੋਂ ਆਪੋ ਆਪਣੇ ਘਰਾਂ ਨੂੰ ਗਏ ਆ ਅੰਦਰੋਂ ਜਿੱਤ ਕੇ ਗਏ ਸੀ ਸਰਟੀਫਿਕੇਟ ਤੂੰ ਦੂਜੇ ਨੂੰ ਤੋਂ ਆਇਆ ਸੀ ਤੇ ਆਪਣੇ ਜਦੋਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਆਏ ਸੀ ਕਾਕਾ ਜੀ ਉਦੋਂ ਤੁਸੀਂ ਕੀ ਕੀਤਾ ਸੀ ਉਹ ਯਾਦ ਆ ਠੀਕ ਕੈਂਡੀਡੇਟ ਤਾਂ ਤੁਸੀਂ ਬਲਾਕ ਸੰਪਤੀ ਦੇ ਪਹਿਲੇ ਰਿਜੈਕਟ ਕਰਾ ਪਈ ਸੀ ਅਸਿਰ ਤੇ ਤੁਸੀਂ ਛਾਲਾ ਮਾਰਦੇ ਨਾ ਥੋੜੇ ਪਿੱਛੇ ਪਿੱਛੇ ਨਹੀਂ ਆਉਂਦਾ ਉਹ ਥੋੜੀ ਪਿੱਟ ਤੇ ਖੜਦਾ ਨਹੀਂਗਾ ਉਹ ਕਲੀਆਂ ਗੱਲਾਂ ਵਾਲਾ ਮੈਂ ਐਸ.ਡੀ. ਸਾਹਿਬ ਨੂੰ ਵੀ ਕਹਿ ਦਰਾਂ ਵੀ ਉੱਥੇ ਕੈਮਰੇ ਲਾ ਕੇ ਆਪਣਾ ਅਕਾਊਂਟਿੰਗ ਕਰਾਓ ਜੀ ਕਿ ਮੇਰਾ ਛੋਟਾ ਭਾਈ ਬੁਖਲਾਇਆ ਫਿਰਦਾ ਕਿਤੇ ਇਹਨੂੰ ਕੋਈ ਗਲਤ ਫਹਿਮੀ ਨਾ ਰਹੇ ਜੀ ਵੀ ਮੈਂ ਪਤਾ ਨਹੀਂ ਕੀ ਕਰ ਦਿੰਦਾ ਪਹਿਲਾ ਸਾਡੇ ਤੇ ਅਲੀਗੇਸ਼ਨ ਲਾਇਆ ਇਹਨਾਂ ਨੇ ਜੀ ਕੁੱਤ ਕੈਪਚਰਿੰਗ ਕਰ ਲੈ ਜੀ ਗੁੰਡੇ ਆ ਜੀ ਇਹ ਫਲਾਨਾ ਇਹ ਥਾਂ ਥਾਂ ਤੇ ਫਿਰਦੇ ਆ ਜੀ ਜੂੜੇ ਪਿੰਡ ਚ ਵੜਦਾ ਘੇਰ ਲੋ ਕੁੱਟ ਸੱਟੋ ਡਾਂਗਾ ਲੈ ਕੇ ਪੈਜੋ ਮਤਲਬ ਕਿ ਇਹ ਤਾਂ ਉਹ ਗੱਲ ਆ ਭਾਈ ਸਾਹਿਬ ਦੀ ਮੈਨੂੰ ਇਹ ਵੀ ਪਤਾ ਕਿ ਮੇਰਾ ਛੋਟਾ ਭਾਈ ਅਫਸੈਟ ਹੋਇਆ ਹੋਇਆ ਕਾਂਗਰਸ ਹਾਈ ਕਮਾਂਡ ਨੇ ਬਹੁਤ ਥ੍ਰੀਲ ਬਣਾਈ ਆ ਇਹ ਥੋੜਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਚੱਲ ਰਿਹਾ ਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਹੋਈ ਕੀ ਜਾਂਦਾ ਹਲਕੇ ਦੇ ਵਿੱਚ ਕੀ ਚੱਲ ਰਿਹਾ ਕੋਈ ਕੋਈ ਗੱਲ ਨਹੀਂ ਛੋਟੇ ਪਾਈ ਇਹ ਸਾਰਿਆਂ ਤੇ ਟਾਈਮ ਆ ਜਾਂਦਾ ਤੁਸੀਂ ਹਜੇ ਤੀ ਚੜਾਈ ਦੇਖੀ ਹੈ ਡਾਊਨਫਾਲ ਦੇਖਿਆ ਨਹੀਂ ਕੋਈ ਗੱਲ ਨਹੀਂ ਹੋੜੀ ਹੋੜੀ ਦਿਲ ਤਰਜੋਗੇ ਤੁਸੀਂ ਵੀ ਪਰ ਤੁਹਾਡੇ ਕਿਸੇ ਬੰਦੇ ਨੇ ਚੁੰ ਵੀ ਨਹੀਂ ਕੀਤੀ 15 ਪਿੰਡਾਂ ਚ ਸਣੀ ਜਾ ਕੇ ਆਇਆ ਕੱਲੇ ਆਪਦੇ ਵਰਕਰਾਂ ਨੂੰ ਹੌਸਲਾ ਬਜਾਈ ਦੇਣ ਵਾਸਤੇ ਗਏ ਸੀ ਜਿਨੂੰ ਮਰਜੀ ਸਦਕੇ ਕਿਸੇ ਪਿੰਡ ਚੋਂ ਪੁੱਛ ਲੋ ਕਿਸੇ ਦੇ ਬੂਤ ਦੇ ਅੰਦਰ ਵੜੇ ਹੋਣ ਕਿਸੇ ਨੂੰ ਓਏ ਕਈ ਹੋਵੇ ਕਿਸੇ ਨਾਲ ਕੋਈ ਮਿਸਬੀਹੇਵ ਕੀਤਾ ਹੋਵੇ ਮੈਂ ਸਾਰੇ ਇਲੈਕਸ਼ਨ ਹੀ ਆਪ ਹੀ ਰੱਦ ਕਰਾ ਦਊਗਾ ਤੁਹਾਡੇ ਸਾਰੇ ਕੈਂਡੀਡੇਟ ਜੇਤੂ ਕਰਾਖਵਾਂ ਇੱਕ ਬੰਦਾ ਤੁਹਾਡਾ ਆ ਕੇ ਕਹਦੇ ਕਿ ਸਾਡੇ ਪਿੰਡ ਦੇ ਵਿੱਚ ਜੀ ਆ ਕੁਸ਼ ਕੀਤਾ ਸੜੀ ਇੱਕ ਵੀ ਤੁਹਾਡਾ ਮੇਨ ਜਿਹੜਾ ਥਮਸੀ ਚੱਕ ਗਿਲਜੇ ਵਾਲਾ ਉੱਥੇ ਵੀ ਜਾ ਕੇ ਆਏ ਜਿੱਥੇ ਤੁਹਾਡੇ 7 8 ਤੁਸੀਂ ਜ਼ੋਨ ਇੰਚਾਰਜ ਲਾਏ ਹੋਏ ਆ ਗਿਲਜੀ ਵਾਲੇ ਵੀ ਗਏ ਆ ਫਿਰ ਅਗਲਾ ਪਿੰਡ ਲਾਲੋ ਤੁਸੀਂ ਆਪਣਾ ਦੋਦੇ ਵੀ ਗਏ ਆ ਸੁਖਨੇ ਵੀ ਗਏ ਆ ਛੱਤਿਆਣੇ ਵੀ ਗਏ ਆ ਕੋਠੇ ਦਸ਼ਮੇਸ਼ ਨਗਰ ਆਏ ਆ ਕੋਟਪਾਈ ਆਏ ਆ ਭਾਰੂ ਆਏ ਆ ਕੋਈ ਬੰਦਾ ਇਨ੍ਹਾਂ ਪਿੰਡਾਂ 'ਚ ਵੇਖ ਕੇ ਕਹਦੇ ਹਾਂ ਇੱਥੇ ਤੁਹਾਡੇ ਬੰਦੇ ਜ਼ਰੂਰ ਪਲਾਂਟ ਕੀਤੇ ਹੋਏ ਸੀ ਜਿਨ੍ਹਾਂ ਨੇ ਰੌਲਾ ਰੱਪਾ ਕਰਤਾ ਤੁਹਾਡੇ ਮਦੀਰ ਵਾਲੇ ਕਹਿੰਦੇ ਨੇ ਵੀ ਜੇ ਉੱਥੇ ਸਣੀ ਗਿਆ ਹੋਵੇ ਯਾ ਕੋਈ ਨਹੀਂ ਕੀ ਕੀਤੀ ਹੋਵੇ ਤਾਂ ਵੀ ਅਸੀਂ ਦੇਣਦਾਰ ਆ ਹੁਣ ਜੇ ਲੋਕ ਨਹੀਂ ਤੁਹਾਨੂੰ ਵੋਟਾਂ ਪਾਉਂਦੇ ਤਾਂ ਫਿਰ ਹੁਣ ਅਸੀਂ ਤਾਂ ਪਾਈ ਪੜ ਪੜ ਕੇ ਹੀ ਪਾਉਣੀ ਆ ਆ ਰਿਜ਼ਲਟ 17 ਤਰੀਕ ਨੂੰ ਤੁਹਾਡੇ ਕੋਲੇ ਸਾਹਮਣੇ ਆ ਜਾਊਗਾ ਡੀਸੀ ਸਾਹਿਬ ਮੈਨੂੰ ਕਹਿੰਦੇ ਜੀ ਵਿੱਚ ਆਪਾਂ ਦੁਆਰੇ ਇਲੈਕਸ਼ਨ ਜੇ ਹੋਵੇ ਤਾਂ ਇਹ ਕਰਾ ਲਿਓ ਮੈਂ ਕਹਾਂ ਜੀ ਪਲਾਂ ਦੀ ਸਾਰੇ ਹਲਕੇ ਦੇ ਕਰਾ ਲਓ ਮੈਨੂੰ ਕਿਸ ਤਰ੍ਹਾਂ ਜਾਂ ਕੋਈ ਪ੍ਰੋਬਲਮ ਨਹੀਂ ਕਰਾਓ ਇਲੈਕਸ਼ਨ ਦੁਆਰੇ ਨਾਲੇ ਉਹਨਾਂ ਦੀ ਗਲਤਫਹਿਮੀ ਦੂਰ ਹੋ ਜੂਗੀ ਜਿਹੜਾ ਸਾਡੇ ਤੇ ਅਲੀਗੇਸ਼ਨ ਲਾ ਰਿਹਾ ਹੈ ਪਰ ਮੈਂ ਇੰਨੀ ਗੱਲ ਜ਼ਰੂਰ ਦੱਸਣਾ ਚਾਹਣਾ ਵੀ ਤੁਸੀਂ ਆਪਦੇ ਵਰਕਰਾਂ ਨੂੰ ਆਪਣਾ ਛੋਟੇ ਪੈਸੇ ਸਾਰਿਆਂ ਨੂੰ ਕਹੀ ਜਾਂਦਾ ਚੜ ਜਾ ਬੱਚਾ ਸੂਲੀ ਭਰੀ ਕਰੂ ਭਗਵਾਨ ਤੇ ਆਪ ਤੁਸੀਂ ਬੈਠੇ ਦਿੱਲੀ ਤੇ ਵਰਕਰਾਂ ਨੂੰ ਕਹੀਏ ਨੋ ਡੰਗਾ ਲੈ ਕੇ ਸੜਕਾਂ ਤੇ ਆਜੋ ਇਹ ਸਰਦਾਰ ਜੀ ਆਪ ਅਗਵਾਈ ਕਰਨੀ ਪੈਂਦੀ ਹੁੰਦੀ ਆ ਆਪ ਅੱਗੇ ਲੱਗਣਾ ਪੈਂਦਾ ਹੁੰਦਾ ਯਾਦ ਸੋਸ਼ਲ ਮੀਡੀਆ ਤੇ ਕਿਹਾ ਵੀ ਹੈ ਜੀ ਵੀ ਰੀਪੋਲ ਵੇਲੇ ਮੈਂ ਵਿੱਚ ਖੁਦ ਹੋਊਗਾ ਤੁਸੀਂ ਸਾਰੇ ਪਿਆਰੇ ਨਾ ਨਹੀਂ ਰੀਪੋਲ ਵੇਲੇ ਤਾਂ ਹੋਊਗਾ ਤੇ ਕੱਲ ਕਿੱਥੇ ਗਏ ਹੋਏ ਸੀ ਜੀ ਕੱਲ ਪੋਲਿੰਗ ਹੀ ਸੀ ਕੱਲ ਕਿੱਥੇ ਗਏ ਵੀ ਸੀ ਆ ਜਾਂਦੇ ਕੱਲ ਇਹ ਚਲੋ ਮੰਨ ਲਿਆ ਵੀ ਇਹ ਇਹਨਾਂ ਨੂੰ ਕੋਈ ਕੰਮ ਸੀ ਇਹਨਾਂ ਦੇ ਮੈਡਮ ਆ ਜਾਂਦੇ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਸੀ ਉਹਨਾਂ ਨੇ ਵੀ ਕੋਈ ਜ਼ਰੂਰੀ ਨਹੀਂ ਸਮਝਿਆ ਆਉਣਾ ਇਹਨਾਂ ਦਾ ਸਾਲਾ ਜਿਹੜਾ ਹਰ ਵਕਤ ਇਸ ਹਲਕੇ 'ਚ ਰਹਿੰਦਾ ਹਰ ਇੱਕ ਵਾਰ ਉਹ ਆ ਜਾਂਦਾ ਇਹਨਾਂ ਦੇ ਮਾਮਾ ਜੀ ਹੋਰੇ ਆ ਜਾਂਦੇ ਇਹਨਾਂ ਦੇ ਭੂਆ ਦੇ ਆਪਣਾ ਮੁੰਡਾ ਜਿਹਨੂੰ 5 ਸਾਲ ਟਰੱਕ ਯੂਨੀਅਨ ਸਾਡੀ ਪੂਰੀ ਖਵਾਈ ਆ ਉਹ ਆ ਜਾਂਦਾ ਕਿੰਨੇ ਰਿਸ਼ਤੇਦਾਰ ਆ ਇਹਨਾਂ ਦੇ ਜਿਹੜੇ ਸਾਰੇ ਲੈਕਸਟੈਂਡ ਕਰਦੇ ਹੁੰਦੇ ਕਿਸੇ ਨੂੰ ਤਾਂ ਪੇ ਦਿੰਦਾ ਆ ਕੇ ਵੀ ਭਾਈ ਇਸ ਹਲਕੇ ਦੇ ਵਿੱਚ ਕਿਸੇ ਦੀ ਬਾਹ ਫੜ ਲਓ ਅਲੇ ਅਸੀਂ ਤਾਂ ਕੀਤਾ ਹੀ ਕੁਝ ਨਹੀਂ ਤੁਸੀਂ ਆਪ ਦਾ ਬਿਹਲਾ ਯਾਦ ਕਰੋ ਮੈਂ ਉੱਪਰ ਲਈ ਕਹਣਾ ਤੁਹਾਨੂੰ ਤੁਹਾਡਾ ਐਸਐਚਓ ਕ੍ਰਿਸ਼ਨ ਕੁਮਾਰ ਬਵਾਨੀਆਂ ਜਾ ਕੇ ਪਹਿਲਾਂ ਉਹਨੇ ਬੂਥ ਕੈਪਚਰਿੰਗ ਕੀਤੀ ਅਸੀਂ ਰੌਲਾ ਪਾਇਆ ਤੁਸੀਂ ਸਾਡੀ ਕੋਈ ਗੱਲ ਨਹੀਂ ਸੁਣੀ ਉਲਟਾ ਸਾਡੇ ਬੰਦਿਆਂ ਦੇ ਪਰਚਾ ਦੇਦਾ ਸਾਡੇ ਦੇ ਵੀ ਦੇਤਾ ਸਿਰਫ ਰੌਲਾ ਪਾਉਣ ਤੇ ਫਿਰ ਉਹਨੇ ਵਾਦੀਆਂ ਜਾ ਕੇ ਬੂਥ ਕੈਪਚਰ ਕੀਤਾ ਫਿਰ ਉਹਨੇ ਕਰਾਈ ਵਾਲੇ ਜਾ ਕੇ ਕੀਤਾ ਫਿਰ ਉਹਨੇ ਗਿਲਜੀ ਵਾਲੇ ਜਾ ਕੇ ਕੋਲੇ ਬਹਿ ਕੇ ਵੋਥ ਕੈਪਚਰਿੰਗ ਕਰਾਇਆ ਜੇ ਉੱਥੇ ਜਾ ਕੇ ਅਸੀਂ ਰੋਲਾ ਪਾਇਆ ਸਾਨੂੰ ਤੁਸੀਂ ਅਰੈਸਟ ਕਰ ਲਿਆ ਹੁਣ ਤਾਂ ਅਰੈਸਟ ਕਰਕੇ ਸਾਡੇ ਤੇ ਪਰਚੇ ਕਰਾਤੇ ਆਪ ਤਾਂ ਵੇਲਾ ਸਾਰੇ ਹੀ ਭੁੱਲ ਗਏ ਯਾਰ ਇਹ ਸਾਰਾ ਕੁਝ ਕਰਨ ਦੇ ਬਾਅਵਯੂਦ ਵੀ ਅਸੀਂ ਫੇਰ ਸੀਟਾਂ ਜਿੱਤ ਗਏ ਸੀ ਬਲੌਕ ਸੰਮਤੀ ਫੇਰ ਸਾਡੀ ਬੰਦੀ ਸੀ ਫਿਰ ਤੂੰ ਕਾਊਂਟਿੰਗ ਦੇ ਵਿੱਚ ਸਾਡੇ ਬੰਦੇ ਕੁੱਟ ਕੇ ਭਜਾਏ ਸਾਰੇ ਜੇ ਤੇਰੀ ਯਾਦ ਹੋਵੇ ਸਾਡੇ ਬੰਦਿਆਂ ਦੇ ਗਲ ਦੇ ਵਿੱਚ ਕੱਲੇ ਕੋਲਰ ਰਹਿ ਗਏ ਸੀ ਜਦੋਂ ਆਪੋ ਆਪਣੇ ਘਰਾਂ ਨੂੰ ਗਏ ਆਂ ਅੰਦਰੋਂ ਜਿੱਤ ਕੇ ਗਏ ਸੀ ਸਰਟੀਫਿਕੇਟ ਤੂੰ ਦੂਜੇੋਂ ਤੋਂ ਆਇਆ ਸੀ ਤੇ ਹੁਣ ਤੂੰ ਕਹੀ ਜਾਂਦਾ ਮੈਂ ਹਾਈ ਕੋਰਟ ਜਾਊਂਗਾ ਮੈਂ ਕੈਮਰੇ ਲਵਾਊਂਗਾ ਮੈਂ ਐਂ ਕਰੂੰਗਾ ਮੈਂ ਆਂਕਰ ਆਪਦਾ ਵੇਲਾ ਸਾਰਾ ਹੀ ਭੁੱਲ ਗਿਆ ਤੇ ਆਪਣੇ ਜਦੋਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਆਏ ਸੀ ਕਾਕਾ ਜੀ ਉਦੋਂ ਤੁਸੀਂ ਕੀ ਕੀਤਾ ਸੀ ਉਹ ਯਾਦ ਆ ਛੀ ਕੈਂਡੀਡੇਟ ਤਾਂ ਤੁਸੀਂ ਬਲਾਕ ਸੰਪਤੀ ਦੇ ਪਹਿਲੇ ਹੀ ਰਿਜੈਕਟ ਕਰਾ ਪਏ ਸੀ ਜਿਨ੍ਹਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ ਅਸੀਂ ਓਪਨਲੀ ਖੁੱਲੇ ਦਿਲ ਨਾਲ ਕਿਹਾ ਸੀ ਵੀ ਜਿਹੜਾ ਮਰਜ਼ੀ ਕਾਗਜ਼ ਪਰ ਦੇ ਇੱਕ ਦੇ ਵੀ ਰਿਜੈਕਟ ਨਹੀਂ ਕਰਾਏ ਇਹ ਵੀ ਸਿਰਫ ਜਾ ਕੇ ਤੁਹਾਨੂੰ ਵਕਾਇਆ ਸੀ ਵੀ ਭਾਈ ਸੱਦ ਲੋ ਰਾਜੇ ਬੜੇ। ਅਸੀਂ ਕੋਈ ਆਉਜਾ ਕੰਮ ਨਹੀਂ ਕਰਦੇ। ਜਿਹਦੇ ਅਸਿਰ ਤੇ ਤੁਸੀਂ ਛਾਲਾ ਮਾਰਦੇ ਨਾ ਤੁਹਾਡੇ ਪਿੱਠ ਪਿੱਛੇ ਨਹੀਂ ਆਉਂਦਾ ਉਹ। ਤੁਹਾਡੀ ਪਿੱਠ ਤੇ ਖੜਦਾ ਨਹੀਂਗਾ ਉਹ ਕੱਲੀਆਂ ਗੱਲਾਂ ਵਾਲਾ ਤੇ ਕੱਲ ਉਹੀ ਹੋਇਆ। ਦਿੱਲੀ ਬੈਠਾ ਜੋਰ ਲਾਏ ਗਿਆ ਵੀ ਘੇਰ ਲੋ ਤੇ ਮੈਂ ਆ ਗਿਆ। ਕਦੇ ਦਿੱਲੀ ਕੇ ਬੰਦੇ ਮੁੜੇ ਆ ਜਦੋਂ ਲੜਾਈ ਹੋ ਜੇ। ਅਸੀਂ ਤਾਂ ਕੀਤਾ ਹੀ ਨਹੀਂ ਇਹੋ ਜਿਹਾ ਕੁਝ ਦੱਸੋ ਕਿੱਥੇ ਕੀਤਾ। ਤੁਹਾਡੇ ਕਿਸੇ ਪਿੰਡ ਦਾ ਬੰਦਾ ਆ ਕੇ ਕੋਈ ਕਹਦੇ ਕੀਤਾ। ਤਾਂ ਵੀ ਦੇੰਦਾਰਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਾਂ ਨਾ ਮੈਨੂੰ ਆਪਦੀ ਸਰਕਾਰ ਤੇ ਆਪਦੇ ਕੀਤੇ ਵੇ ਕੰਮਾਂ ਤੇ ਪੂਰਾ ਮਾਣ ਆ ਕੋਈ ਦਿੱਕਤ ਨਹੀਂ ਹਾਰ ਜਾਾਂਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਅਸੀਂ ਲੋਕਾਂ ਦੇ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਅਸੀਂ ਮੰਨਾਂਗੇ ਅਸੀਂ ਤੁਹਾਡੇ ਵਾਂਗੂੰ ਰੋਂਦੇ ਨਹੀਂ ਆਪਦੇ ਕੈਂਡੀਡੇਟ ਡਿਕਲੇਅਰ ਨਹੀਂ ਕਰਾਉਂਦੇ ਜੇ ਇਹਨਾਂ ਲੋਕਾਂ ਨੇ ਸਾਨੂੰ ਫਤਵਾ ਨਾ ਦਿੱਤਾ ਹੱਥ ਬੰਨ ਕੇ ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ ਉੱਥੇ ਗਾਣ ਨੂੰ ਵੱਧ ਜ਼ੋਰ ਲਾਵਾਂਗੇ ਸਾਡੇ ਜੀ ਕੋਈ ਕਮੀ ਹੋਊਗੀ ਜੇ ਜਿਹੜੇ ਅਸੀਂ ਸੀਟ ਨਾ ਜਿੱਤ ਸਕੇ ਪਰ ਰੁੰਦੇ ਨਹੀਂ ਅਸੀਂ ਕੋਈ ਨਹੀਂ ਉੱਥੇ ਵੱਧ ਜ਼ੋਰ ਲਾਵਾਂਗੇ ਹੋਰ ਖੋਰ ਕੰਮ ਕਰਾਵਾਂਗੇ ਫੇਰ ਕਾਊਂਟਿੰਗ ਹੋਊਗੀ ਜਿੰਨੇ ਮਰਜੀ ਕੈਮਰੇ ਲਵਾ ਲਿਓ ਮੈਂ ਹੀ ਕਹਿ ਦਿੰਦਾ ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਢੀ ਸਾਬ ਨੂੰ ਵੀ ਕਹਿ ਦਿੰਦਾ ਮੈਂ ਐਸਜੀਮ ਸਾਬ ਨੂੰ ਵੀ ਕਹਿ ਦਿੰਦਾ ਵੀ ਉੱਥੇ ਕੈਮਰੇ ਲਾ ਕੇ ਆਪਣਾ ਕਾਊਂਟਿੰਗ ਕਰਾਓ ਜੀ ਕਿ ਮੇਰਾ ਛੋਟਾ ਭਾਈ ਬੁਖਲਾਇਆ ਫਿਰਦਾ ਕਿਤੇ ਇਹਨੂੰ ਕੋਈ ਗਲਤ ਫੈਮਿਨਾਰ ਹੈ ਜੇ ਵੀ ਮੈਂ ਪਤਾ ਨਹੀਂ ਕੀ ਕਰ ਦਿੰਦਾ ਮੈਂ ਤਾਂ ਕਹਣਾ ਬਲਾਈ ਲਓ ਵਿੱਚ ਇਹਨੂੰ ਵੀ ਇਹ ਵੀ ਨਾਲ ਬਹੀ ਜਾਵੇ ਉੱਥੇ ਕੋਈ ਦਿੱਕਤ ਨਹੀਂ ਮੈਨੂੰ ਤਾਂ ਆਕੇ ਵਿੱਚ ਕੋਲੇ ਬਹਿ ਕੇ ਕਾਊਂਟਿੰਗ ਕਰਾ ਲੈ ਸੋ ਇਸ ਕਰਕੇ ਨਾ ਥੋੜਾ ਜਿਹਾ ਆਪ ਦੀ ਪੀੜੀ ਥੱਲੇ ਸੋਟਾ ਮਾਰ ਲਈਦਾ ਹੁੰਦਾ ਤੁਸੀਂ ਕੋਈ ਛੱਡਿਆ ਨਹੀਂ ਸੀ ਬੰਦਾ ਸਾਡਾ ਜਿਹਦੇ ਤੇ ਪੱਛਾਣਾ ਕਰਾਇਆ ਉਹ ਯਾਦਾ ਤੁਹਾਡੇ ਸਾਰੀਆਂ ਗੱਲਾਂ ਇਸ ਕਰਕੇ ਬੋਲਣ ਲੱਗੇ ਨਾ ਥੋੜਾ ਜਿਹਾ ਤੇ ਸੇਬ ਨਾ ਪੁੱਲਿਆ ਕਰੋ ਤੁਸੀਂ ਬੜੇ ਵੱਡੇ ਕਾਂਗਰਸ ਦੇ ਲੀਡਰ ਹੋ ਕਹਿੰਦੇ ਤੁਸੀਂ ਸਰਦਾਰ ਬੁੱਟਾ ਸੇ ਬਾਰੇ ਬੋਲਦੇ ਹੋ ਕਹਿੰਦੇ ਕਿਸੇ ਬਾਰੇ ਬੋਲਦੇ ਹੋ ਕਹਿੰਦੇ ਕਿਸੇ ਬਾਰੇ ਬੋਲਦੇ ਹੋ ਤੁਹਾਨੂੰ ਕਾਂਗਰਸ ਨੇ ਬਹੁਤ ਵੱਡਾ ਰੁਤਬਾ ਦਿੱਤਾ ਥੋੜਾ ਜਾ ਬੋਲਣ ਦੀ ਤਹਜ਼ੀਬ ਰੱਖਿਆ ਕਰੋ ਕਿਉਂਕਿ ਜੇ ਫਿਰ ਸਾਡਾ ਮੂੰਹ ਖੁੱਲ ਗਿਆ ਨਾ ਤੇ ਫਿਰ ਤੁਹਾਨੂੰ ਬੋਲਿਆ ਨਹੀਂ ਜਾਣਾ ਇਸ ਕਰਕੇ ਬਿਹਤਰ ਹੀ ਆ ਕਿ ਅਬ ਲਿਮਟ ਤੇ ਆਕਰੋ ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਚੀਜ਼ਾਂ ਆ ਇੰਨੀ ਖਾਤੀ ਜੋ ਤੁਸੀਂ ਮੈਨੂੰ ਪੁੱਛਿਆ ਮੈਂ ਤੁਹਾਨੂੰ ਦੱਸਦਾ ਆਹਾ ਆਹ ਗੱਲਾਂ ਇਹ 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 ਸਾਰਾ ਕੁਝ ਕਰਦੇ ਰਹੇ ਆ ਅਸੀਂ ਕੁਝ ਨਹੀਂ ਕਰਦੇ ਮੈਂ ਤੁਹਾਨੂੰ ਹੁਣ ਵੀ ਕਹਿਣਾ ਉੱਪਰਲੀ ਖੁੱਲੇ ਆਮ ਅਕਾਊਂਟਿੰਗ ਹੋਊਗੀ ਜਿਹੜਾ ਜਿੱਤ ਗਿਆ ਉਹਦੇ ਗੱਲ ਛਾਰ ਪਾਕੇ